ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਜੀ ਦੇ ਪਿੰਡ, ਜੋ ਕਿ ਜ਼ਿਲ੍ਹਾ ਬਰਨਾਲਾ ਦੇ ਵਿੱਚ ਹੈ। ਪਿੰਡ ਰਾਏਸਰ, ਜੋ ਕਿ ਸੰਤ ਰਾਮ ਉਦਾ- ਉਦਾਸੀ ਜੀ ਦਾ ਪੁਰਾਤਨ ਪਿੰਡ ਹੈ, ਉਹਦੇ ਨਾਲ ਹੀ ਇਹ ਪਿੰਡ ਪੈਂਦਾ ਹੈ। ਇਸ ਸਥਾਨ ਦੀ ਮਾਨਤਾ ਹੈ ਕਿ ਸਿੱਖ ਮਿਸਲਾਂ ਨਾਲ ਸੰਬੰਧਿਤ ਬਾਬਾ ਆਲਾ ਸਿੰਘ ਅਤੇ ਨਵਾਬ ਕਪੂਰ ਸਿੰਘ ਜੀ ਪੁਰਾਣੇ ਸਮੇਂ ਦੇ ਵਿੱਚ ਇਸ ਸਥਾਨ ਤੇ ਆਏ ਸੀ ਔਰ ਉਹਨਾਂ ਦੀ ਯਾਦ ਦੇ ਵਿੱਚ ਆ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਜੋ ਨਿੰਮ ਦਾ ਦਰਖਤ ਹੈ ਔਰ ਇੱਕ ਇੱਥੇ ਜੰਡ ਦਾ ਦਰਖਤ ਹੈ। ਇਹ ਦੋਵੇਂ ਦਰਖਤ ਉਸ ਯਾਦਗਾਰ ਦੇ ਪ੍ਰਤੀਕ ਹਨ।
ਇਹ ਸੇਵਾ ਸਿੰਘ ਠੀਕਰੀਵਾਲ ਦੀ ਯਾਦਗਾਰ ਦੇ ਵਿੱਚ ਜਿਹੜੀ ਹਵੇਲੀ ਹੈ, ਇਹ ਢਹਿ ਚੁੱਕੀ ਹੈ ਪੂਰੀ ਤਰ੍ਹਾਂ। ਪਰ ਹੁਣ ਇਹਦੇ ਸਾਹਮਣੇ ਇੱਕ ਘ- ਮਕਾਨ ਸੀਗਾ ਅ, ਸੂਬੇਦਾਰ ਸਾਹਿਬ ਦਾ ਕਿਸੇ ਦਾ, ਮੈਂ ਨਾਮ ਭੁੱਲ ਗਿਆ। ਉਹਨਾਂ ਨੇ ਸਾਨੂੰ ਦੱਸਿਆ ਕਿ ਇਹਦੀ ਰੀਕਨਸਟਰਕਸ਼ਨ ਹੋ ਹੋ ਰਹੀ ਹੈ। ਇਹ ਸਾਰਾ ਪਿੱਲਰ ਵਗੈਰਾ ਜਿਹੜੇ ਤੁਸੀਂ ਦੇਖ ਰਹੇ ਹੋ, ਦੁਬਾਰੇ ਹਵੇਲੀ ਬਣ ਰਹੀ ਹੈ ਸੇਵਾ ਸਿੰਘ ਠੀਕਰੀਵਾਲ ਦੀ ਯਾਦ ਦੇ ਵਿੱਚ।
ਯਾਦਗਾਰ
ਬਾਕੀ ਆਪਾਂ ਅੱਗੇ ਚੱਲ ਕੇ ਤੁਹਾਨੂੰ ਮਿਲਾਉਂਦੇ ਆ ਬਾਪੂ ਜੀ ਨਾਲ ਤੇ ਉਹ ਸਾਰੀ ਆਪਾਂ ਨੂੰ ਦੱਸਣਗੇ ਹਿਸਟਰੀ ਵੀ ਕਿੱਥੇ ਕੀ ਹੋਇਆ, ਕਿਹੜੀ ਹਵੇਲੀ ਹੈ, ਕੌਣ ਸੰਭਾਲ ਰਿਹਾ ਹੈ ਸਾਰੀ। ਆਪਾਂ ਆਜੋ ਚੱਲਦੇ ਆ ਉਹਨਾਂ ਨਾਲ, ਬਾਹਰ ਚੱਲ ਕੇ ਕਰਦੇ ਆ ਗੱਲਬਾਤ। ਆਜੋ ਮਿਲਦੇ ਆ ਆਪਾਂ ਡਾਕਟਰ ਦਰਸ਼ਨ ਸਿੰਘ ਜੀ ਨੂੰ। ਕਿਉਂਕਿ ਸੰਤ ਰਾਮ ਉਦਾਸੀ ਦੀ ਨਾ ਕੋਈ ਯਾਦ ਨਹੀਂ ਹੈ ਉੱਥੇ ਹੈਗੀ, ਅਸੀਂ ਦੇਖ ਕੇ ਆਏ ਹਾਂ।
ਸੰਤ ਰਾਮ ਉਦਾਸੀ ਜੀ ਮਤਲਬ ਮੇਰੇ ਬਹੁਤ ਵਧੀਆ ਮਿੱਤਰ ਰਹੇ ਨੇ, ਮੇਰੇ ਤੋਂ ਵੱਡੇ ਸੀ।
ਅ- ਅੱਛਾ ਜੀ, ਅੱਛਾ।
ਹਾਂ, ਸੰਤ ਰਾਮ ਉਦਾਸੀ ਮੇਰਾ ਬਹੁਤ ਬਾਹਰ ਹੈ ਸੰਤ ਰਾਮ।
ਮਿਲਦੇ ਰਹੇ ਹੋ ਆਪ?
ਨਹੀਂ, ਬਹੁਤ ਜ਼ਿਆਦਾ ਸਾਡੇ, ਕਿਉਂਕਿ ਮੇਰਾ ਘਰ ਜਿਹੜਾ ਸੜਕ ਦੇ ਉੱਪਰ ਹੈ, ਅਕਸਰ ਆਉਂਦੇ ਜਾਂਦੇ ਆ, ਉਹ ਸਾਈਕਲ ਤੇ ਜਾਂਦੇ ਸੀ, ਬਰਨਾਲੇ ਜਾਣਾ ਜਾਂ ਕਿਤੇ ਹੋਰ ਜਾਣਾ।
ਅੱਛਾ ਜੀ, ਅੱਛਾ ਅੱਛਾ।
ਪਿੰਡ ਵਾਲਾ ਰੈਸਰ ਸੀ ਤੇ ਉਹ ਅਕਸਰ ਹੀ ਮੇਰੇ ਕੋਲ ਖੜ ਜਾਂਦੀ।
ਹੂੰ ਠੀਕ ਹੈ ਜੀ।
ਸੰਤ ਰਾਮ ਉਦਾਸੀ ਮੇਰਾ ਬੜਾ ਲੰਬਾ ਸਮਾਂ ਬਾਹਰ ਰਿਹਾ।
ਠੀਕ ਹੈ ਜੀ, ਠੀਕ ਹੈ।
ਕਿਉਂਕਿ ਮੈਂ ਸਰਵਿਸ ਵੀ ਕੀਤੀ ਹੈ, ਰੈਸਰ ਵੀ ਸਰਵਿਸ ਕੀਤੀ ਹੈ, ਚੰਨਣ ਵੀ ਸਰਵਿਸ ਕੀਤੀ ਹੈ ਲੰਬਾ ਸਮਾਂ।
ਠੀਕ ਹੈ ਜੀ।
ਚਲੋ ਉਹ ਸਰਵਿਸ ਤੋਂ ਪਹਿਲਾਂ ਵੀ ਅਸਲ ਚ ਅਸੀਂ ਬਾਹਰ ਸੀ ਜਦੋਂ, ਕਿਉਂਕਿ ਅਸੀਂ ਮੈਂ ਖੁਦ ਚੁਹੱਤਰ ਪਚੱਤਰ ਦੇ ਵਿੱਚ ਯੂਨੀਵਰਸਿਟੀ ਪੜ੍ਹਦਾ ਰਿਹਾ।
ਹੂੰ। ਠੀਕ ਹੈ ਜੀ।
ਐਗਰੀਕਲਚਰ ਲੁਧਿਆਣਾ। ਮੈਂ ਡਿਪਲੋਮਾ ਯੂਨੀਵਰਸਿਟੀ ਤੱਕ ਕੀਤਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਤੇ ਉਦੋਂ ਉਦੋਂ ਪੀਐਸ ਸਰਕਾਰ ਬਣੇ, ਚਲੋ ਬਾਅਦ ਚ ਨਕਸਲ ਮੂਵਮੈਂਟ ਦੇ ਵਿੱਚ ਵੀ ਚਲੋ ਰਿਹਾ ਦੌਰ ਚੱਲਿਆ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਉਹ ਲੰਮੇ ਚੌੜੇ ਗੱਲਾਂ ਨੇ, ਕਿਉਂਕਿ ਆਪਣਾ ਵਿਸ਼ਾ ਨਹੀਂ ਅੱਜ ਇਸ
ਹਾਂਜੀ, ਹਾਂਜੀ। ਹਾਂਜੀ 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 ਨਾ, ਠੀਕ ਹੈ ਜੀ, ਠੀਕ ਹੈ। ਇਹ ਸਾਰਾ ਮਤਲਬ
ਅੰਦਰੋਂ ਤਾਂ ਹੈ ਬਾਈ।
ਠੀਕ ਹੈ।
ਉੱਪਰ ਦੇਖੋ।
ਹੂੰ ਹੂੰ ਹੂੰ। ਉੱਪਰ ਦੇਖ ਲੈਂਦੇ ਆ।
ਹਾਂ ਹਾਂ ਹਾਂ।
ਜੇ ਇਹਦੀ ਹਾਲਤ ਠੀਕ ਠੀਕ ਹੈ।
ਹਾਂ ਬਿਲਕੁਲ ਬਿਲਕੁਲ, ਜ਼ਰੂਰ ਦੇਖੋ।
ਤੇ।
ਅਸੀਂ ਤਾਂ ਵੈਸੇ ਹੀ ਆ ਵੀ ਆ ਵੀ ਆਏ ਸੀਗੇ ਵੀ ਚਲੋ ਮਾੜਾ ਮੋਟਾ ਦੇਖ ਲਾਂਗੇ, ਪਰ ਚਲੋ ਤੁਹਾਡੀ ਮਿਹਰਬਾਨੀ ਨਾਲ ਵਧੀਆ।
ਚੰਗਾ ਹੋਇਆ, ਬਹੁਤ ਚੰਗਾ ਹੋਇਆ।
ਅੱਛਾ, ਇਹ ਸਾਰੇ।
ਆਹ ਦੇਖੋ ਜੀ, ਆਏਂ ਬੈਠਣ ਨੂੰ ਆਹ ਜਗ੍ਹਾ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਤੁਸੀਂ ਨਾ ਮੈਨੂੰ ਆਪਦਾ ਨੰਬਰ ਤੇ
ਹਾਂਜੀ ਹਾਂਜੀ, ਆਹ ਟਾਈਮ ਲੱਗ ਗਿਆ ਨਾ ਯਾਰ।
ਉਹਦਾ ਕਰਕੇ ਬੰਦ ਕਰਿਆ ਉਹ ਸਾਰਾ, ਇਹ ਇਹਦਾ ਹੁਣ ਕਰਨਾ ਸੀ।
ਹਾਂਜੀ ਹਾਂ, ਹਾਂਜੀ।
ਆਹ ਵੀ ਜਾਣੀ ਆਹ ਸਾਰੀ ਇਹ ਵੀ ਜਗ੍ਹਾ ਸੇਵਾ ਸਿੰਘ ਦੀ ਹੈ ਜੀ।
ਇਹ ਆਹ
ਆਹ ਵੀ ਉਹ ਜਿੱਥੇ ਪਾਰਕ ਬਣਾਤੀ, ਆਹ ਵੀ ਆਪਾਂ ਪਸ਼ੂ ਪਸ਼ੂ ਰੱਖੇ ਹੋਏ ਸਾਰੇ
ਠੀਕ ਹੈ ਜੀ। ਹੂੰ।
ਇਹ ਉਹਨਾਂ ਦੀ ਜਗ੍ਹਾ, ਉਹ ਵੀ ਜਗ੍ਹਾ ਜਿੱਥੇ ਆਪਾਂ ਪੰਜਾਬ ਜਾ ਕੇ ਆਏ।
ਇਹਨਾਂ ਦੀ ਜਗ੍ਹਾ ਚ ਸਾਰਾ ਹੀ। ਉਹ ਵੀ ਜਗ੍ਹਾ, ਹਾਂ।
ਠੀਕ।
ਉਹ ਗੁਰਦੁਆਰਾ ਸਾਹਿਬ ਹੈ ਸਾਹਮਣੇ।
ਹਾਂਜੀ ਹਾਂ, ਉਹ ਗੁਰਦੁਆਰਾ ਸਾਹਿਬ ਸਾਰਾ ਉੱਥੇ ਉਹਨਾਂ ਦਾ ਇਤਿਹਾਸ ਵੀ ਲਿ- ਆਹ ਹੋਣਾ ਹਨਾ।
ਹਾਂ।
ਹਾਂਜੀ ਹਾਂਜੀ ਹਾਂਜੀ।
ਬਾਕੀ ਬੁੱਕ ਵੀ ਕੱਪ ਵੀ ਬਣੀ ਹੋਈ,
ਉਹ ਉਹ ਵੀ ਦੇਖ।
ਨਹੀਂ, ਆਪਣੇ ਕਿਤਾਬਾਂ ਵੀ ਮਿਲ
ਕਿਤਾਬਾਂ ਵੀ ਸਭ
ਠੀਕ ਹੈ ਜੀ, ਠੀਕ
ਜਾਣਗੀਆਂ ਜੀ, ਸੇਵਾ ਸਿੰਘ ਬਾਰੇ ਕਿਤਾਬ,
ਸੇਵਾ ਸਿੰਘ ਬਾਰੇ।
ਹੈ ਜੀ, ਠੀਕ ਹੈ।
ਠੀਕ ਹੈ ਨਾ?
ਬਾਕੀ ਅਠਾਰਾਂ ਉੱਨੀ ਵੀਹ ਨੂੰ ਜਨਵਰੀ ਨੂੰ ਇੱਥੇ ਉਹ ਹੁੰਦੀ ਹੈ ਫੰਕਸ਼ਨ,
ਸਮਾਗਮ।
ਉਹਨਾਂ ਜੋੜ ਮੇਲਾ ਜੀ।
ਉਦੋਂ ਜੋੜ ਮੇਲਾ ਤੇ ਗੇੜਾ ਵੱਜਿਆ ਉਹ ਆਇਆ।
ਠੀਕ ਹੈ ਜੀ, ਠੀਕ ਹੈ। ਆਹ ਦਿਖਾ ਦਿਓ ਇਧਰੋਂ, ਇਹ ਕਾਫੀ ਟਾਈਮ ਲੱਗ ਗਿਆ ਹੁਣ ਉਹ ਸਾਹਮਣੇ।
ਆ ਆ ਆ ਜੀ, ਆ ਚੀਜ਼ ਦਾ ਗੋਲ ਕਮਰਾ।
ਹਾਂ, ਚਲੋ ਬਹੁਤ ਵਧੀਆ ਜੀ, ਇਹ ਤਾਂ ਸੰਭਾਲਣ ਜੋਗਾ ਹਨਾ, ਸੰਭਾਲਣ ਯੋਗ ਚੀਜ਼ਾਂ ਨੇਗੀਆਂ। ਕੋਈ ਉਹਨਾਂ ਦੀ ਚੀਜ਼ ਇੱਥੇ ਤਾਂ ਨਹੀਂ ਪਈ ਜੀ ਕੋਈ, ਮਤਲਬ ਕੋਈ ਉਹਨਾਂ ਦੀ?
ਵਿਰਾਸਤ ਦੀ ਨਹੀਂ,
ਅ- ਅੱਛਾ ਅੱਛਾ ਜੀ, ਅੱਛਾ।
ਨਹੀਂ,
ਇੱਥੋਂ ਨਹੀਂ ਮਿਲਣੀ ਜੀ। ਪਟਿਆਲੇ ਪਟਿਆਲੇ ਉਹਨੇ ਜਿਵੇਂ ਦੋ ਹੈਗੀ।
ਉਹ ਉੱਥੇ ਪ- ਪਿਆ ਜੀ ਸਾਰਾ।
ਤੋਤੇ ਕੋਲੇ ਹੋ ਜਾਂਦੇ, ਤੋਤੇ ਕੋਲੇ।
ਹਾਂ,
ਠੀਕ ਹੈ ਜੀ, ਠੀਕ ਹੈ। ਚਲੋ ਹੌਲੀ ਹੌਲੀ ਉੱਥੇ ਵੀ ਆ ਜਾਣਾ।
ਤੁਹਾਨੂੰ ਇੱਕ ਉਸ ਪਰਿਵਾਰ ਦੀ ਆਪਾਂ ਫੋਟੋ ਜੇ ਤੁਸੀਂ ਦੇਖੋ ਜੇ ਬਣੇ ਵੀ ਨਾ, ਜੋ ਉਹ ਆਲੇ ਜਿਹੇ ਬਣੇ ਹੋਏ ਹੋਏ।
ਉਹ ਕਿਹੜੀ ਲਾਈਟਾਂ ਹੁੰਦੀ ਹੈ ਤਾਂ ਬਾਅਦ ਚ
ਹਾਂਜੀ ਹਾਂ, ਇਹ ਤਾਂ ਹੈਗਾ ਨਾ।
ਉਹਦੇ ਵਿੱਚ ਰੱਖਣ ਨੂੰ ਦੀਵਾ ਰੱਖੋ ਜੀ, ਮਤਲਬ
ਉਹ ਤਾਂ ਬਾਅਦ ਚ ਬਣਾਇਆ
ਹਾਂਜੀ ਹਾਂ, ਦੀਵੇ ਰੱਖਣ ਨੂੰ ਆ ਆਲੇ ਆਖਦੇ ਹੁੰਦੇ ਨੇ।
ਵਿੱਚ ਤਾਂ ਦੀਵੇ ਰੱਖਣ ਵਾਸਤੇ ਨੇ। ਹਾਂ ਹਾਂ, ਜਾਂ ਜਿਵੇਂ ਛੋਟੇ ਦੀਵੇ ਹੁੰਦੇ ਸੀ ਇਸ ਤਰ੍ਹਾਂ ਬੱਤੀ ਵਾਲੇ, ਜਾਂ ਆਪਣੇ ਇਹ ਹੁੰਦੇ ਸੀਗੇ ਅਹ, ਸਰੋਂ ਤੇਲ ਦੇ ਦੀਵੇ।
ਆਲੇ। ਹਾਂਜੀ ਹਾਂਜੀ ਹਾਂ।
ਸਰੋਂ।
ਮੁਲਾਜ਼ਮ ਸ਼ਬਦ ਸੀ ਉਦੋਂ, ਮੇਰਾ ਖਿਆਲ, ਮੈਨੂੰ ਨਹੀਂ ਪਤਾ ਫਾਰਸੀ ਦੇ ਸ਼ਬਦ ਸ਼ਾਇਦ ਕੀ ਜਾਂ ਫਾਰਸੀ ਦਾ ਹੋਊ।
ਠੀਕ ਹੈ ਜੀ, ਠੀਕ ਹੈ, ਠੀਕ। ਹਾਂਜੀ ਹਾਂਜੀ ਹਾਂਜੀ। ਫਾਰਸੀ ਦਾ ਹੀ ਹੈਗਾ ਨਾਜ਼ਿਮ।
ਵੀ ਉਦੋਂ ਉਹ ਜਿਹਨੂੰ ਆਪਾਂ ਐਸਡੀਐਮ ਕਹਿੰਦੇ ਆ, ਉਦੋਂ ਮਤਲਬ ਉਹ ਉਹ ਮਹਾਰਾਜਾ ਪਟਿਆਲੇ ਰਣਜੀਤ ਅਹ, ਭੁਪਿੰਦਰ ਸਿੰਘ ਦੀ ਜਿਹੜੀ ਰਿਆਸਤ ਸੀ, ਉਹਦੇ ਚ ਨਾਜ਼ਮ ਦਾ ਕੰਮ ਕਰ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ। ਪਟਿਆਲਾ ਦੇ ਦਰਬਾਰ ਚ ਸੀ। ਠੀਕ ਹੈ ਜੀ, ਠੀਕ ਹੈ। ਹਾਂਜੀ ਠੀਕ ਹੈ ਜੀ, ਠੀਕ ਹੈ।
ਔਰ ਇਹ ਇਹ ਜਦੋਂ ਇਹ ਵੱਡੇ ਹੋਏ, ਜਦੋਂ ਇਹ ਮੁੱਢਲੀ ਪੜ੍ਹਾਈ ਇੱਥੇ ਬਨਾਰੇ ਤੋਂ ਪ੍ਰਾਪਤ ਕਰਨ ਤੋਂ ਬਾਅਦ ਇਹ ਅਗਲੀ ਪੜ੍ਹਾਈ ਇਹਨਾਂ ਦੀ ਪਟਿਆਲੇ ਦੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਉਸ ਪਟਿਆ- ਪਟਿਆਲੇ ਪੜ੍ਹਾ- ਮਤਲਬ ਪੜ੍ਹਾਈ ਤੋਂ ਬਾਅਦ ਇਹਨਾਂ ਨੂੰ ਬਕਾਇਦਾ ਤੌਰ ਤੇ ਉਦੋਂ ਪਲੇਗ ਪਈ, ਇਹਨਾਂ ਨੂੰ ਐਜ ਏ ਪਲੇਗ ਅਫਸਰ ਲੈ ਗਏ,
ਹਾਂਜੀ। ਅੱਛਾ ਜੀ। ਓ ਹੋ ਹੋ, ਠੀਕ ਹੈ ਜੀ, ਠੀਕ ਹੈ।
ਕਿਉਂਕਿ ਪਲੇਗ ਅਫਸਰ ਦੇ ਤੌਰ ਤੇ ਇਹਨਾਂ ਲੋਕਾਂ ਦੀ, ਕਿਉਂਕਿ ਜਦੋਂ ਉਸ ਉਦੋਂ ਮਰਦੇ ਬਹੁਤ ਸੀ ਲੋਕ, ਮਰਦਿਆਂ ਦਾ ਮਤਲਬ ਸੰਸਕਾਰ ਕਰਨਾ, ਉਹਨਾਂ ਦਵਾਈ ਦੱਪਾ ਕਰਨੀ, ਠੀਕ ਹੈ, ਉਹਨਾਂ ਦੇ ਅਹ, ਰਹਿਣ ਸਹਿਣ ਦਾ ਪ੍ਰਬੰਧ ਕਰਨਾ, ਤੇ ਉਦੋਂ ਮਤਲਬ ਬਹੁਤ ਲਗਨ ਸੀ ਉਹਨਾਂ ਦੀ ਅੰਦਰ, ਸੇਵਾ ਵਾਲੀ ਲਗਨ ਮੁੱਢ ਤੋਂ ਸੀ।
ਹਾਂਜੀ ਹਾਂਜੀ ਹਾਂਜੀ। ਹੂੰ। ਠੀਕ ਹੈ ਜੀ, ਠੀਕ ਹੈ। ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਇਹ ਹੈ ਆਹ ਹੁਣ ਦਾ ਗੇਟ ਦਾ ਬਾਹਰ ਦੇ ਜੀ।
ਅੱਛਾ ਜੀ, ਅੱਛਾ, ਇਹ ਹੈ।
ਆਹ ਬਿਲਡਿੰਗ ਆਹ ਬਿਲਡਿੰਗ ਬਾਅਦ ਦੀ ਹੈ।
ਇਹਦਾ ਬਾਅਦ ਦੀ ਬਣੀ ਹੈ।
ਇਹ ਬਾਹਰ ਦੀ ਬਿਲਡਿੰਗ ਹੈ, ਠੀਕ ਹੈ ਜੀ, ਠੀਕ ਹੈ।
ਇਹ ਦੇਖੋ, ਪਤਾ ਨਹੀਂ।
ਠੀਕ ਹੈ, ਕੋਈ ਦਿਖਾਉਣ ਤੋਂ ਕੋਈ ਦਿੱਕਤ ਤਾਂ ਨਹੀਂ ਜੀ?
ਨਾ ਹਲੇ ਪਤਾ
ਨਹੀਂ ਨਹੀਂ, ਕੋਈ
ਨਹੀਂ ਨਹੀਂ
ਓਕੇ ਓਕੇ ਓਕੇ।
ਨਹੀਂ, ਨਾ, ਨੋ ਪ੍ਰੋਬਲਮ।
ਕਈ ਕਈ ਵਾਰੀ ਮਾਰਾ ਹੈ ਹੁੰਦੀ ਹੈ ਨਾ ਬੰਦੇ ਦੀ।
ਨਹੀਂ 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 ਨਹੀਂ।
ਠੀਕ ਹੈ।
ਆਹ ਤਾਂ ਬਾਅਦ ਜਦ ਵਕੀਲ ਸੀਗਾ ਉਦੋਂ ਵਿੱਚ ਮਹਾਰਾਜਾ ਸਰੂਪ ਉੱਪਰ ਰੱਖਿਆ ਹੁੰਦਾ ਸੀ।
ਓਕੇ ਜੀ।
ਇਹਦੇ 'ਚ ਉਸ ਤੋਂ ਬਾਅਦ 'ਚ ਜਦੋਂ ਇਹ ਰਹਿਣੋਂ ਹਟ ਗਏ ਫਿਰ ਉਸ ਤੋਂ ਬਾਅਦ
ਠੀਕ ਹੈ। ਹਾਂਜੀ ਹਾਂਜੀ।
ਅਸਲ ਜੀ ਵਾਹ ਇਹਨਾਂ ਸਰਦਾਰ ਸੇਵਾ ਸਿੰਘ ਦੇ ਜੀ ਦੋ ਵਿਆਹ ਸੀ।
ਅੱਛਾ ਜੀ।
ਠੀਕ ਹੈ।
ਠੀਕ ਹੈ ਜੀ।
ਪਹਿਲੀ ਪਤਨੀ ਦੇ ਕੋਈ ਬੱਚਾ ਨਹੀਂ ਹੋਇਆ।
ਠੀਕ ਹੈ ਜੀ।
ਦੂਜੀ ਪਤਨੀ ਦੇ ਇੱਕ ਲੜਕੀ ਪੈਦਾ, ਠੀਕ ਹੈ।
ਹੂੰ।
ਉਹਨਾਂ ਦੇ ਕਹਾ ਹੁਣ ਅੱਗੇ ਦੋਤੇ ਹੈਗੇ ਆ, ਤੇ ਉਹ ਉਹਨਾਂ
ਠੀਕ ਹੈ ਜੀ, ਠੀਕ ਹੈ।
ਮੈਂ ਖਬਰਾਂ
ਦੇ ਦੋਤੇ ਜਿਹੜੇ ਨੇ, ਉਹ ਹਰ ਵਾਰ ਬਰਸੀ ਦੇ ਉੱਤੇ ਉੱਨੀ ਵੀਹ ਤਰੀਕ ਨੂੰ ਸਰਦਾਰ ਸੇਵਾ ਸਿੰਘ ਜੀ ਨੂੰ, ਆਪਦੇ ਨਾਨਾ ਜੀ ਨੂੰ ਸਜਦਾ ਕਰਨ ਆਉਂਦੇ ਨੇ, ਪ੍ਰਣਾਮ ਕਰਨ ਆਉਂਦੇ ਨੇ, ਨਿਮਣ ਹੋਣ ਆਉਂਦੇ ਨੇ, ਤੇ ਹਰ ਸਾਲ ਆਉਂਦੇ ਨੇ ਉਹ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ।
ਤੇ ਉਸ ਤੋਂ ਬਾਅਦ ਵੀ ਇਹ ਇੰਨੀ ਵੱਡੀ ਸੁੱਖ ਸਹੂਲਤਾਂ ਵਾਲਾ ਪਰਿਵਾਰ, ਤੇ ਉਹਨਾਂ ਨੂੰ ਦੇਖੋ ਕਿਹੋ ਜਿਹੀ ਲੱਗਣ ਲੱਗੀ।
ਹੂੰ। ਹੂੰ।
ਸਾਡੇ ਇੱਥੇ ਪਹਿਲਾਂ ਪਿੰਡ ਦਾ ਗੁਰਦੁਆਰਾ ਸਾਹਿਬ ਨਹੀਂ ਸੀ।
ਠੀਕ ਹੈ ਜੀ, ਠੀਕ ਹੈ।
ਇੱਥੇ ਇੱਕ ਨਾਗੇ ਸਾਧ ਰਹਿੰਦੇ ਹੁੰਦੇ ਸੀ, ਨਾਗੇ ਸਾਧ, ਤੇ ਜਿਹੜੇ ਬਸ ਉਹ ਕੀ ਉਹ ਚਿਲਮਾ ਪੀ ਲੈਂਦੇ ਸੀ ਤੇ ਕੋਈ ਕੰਮ ਨਹੀਂ ਸੀ ਕਰਦੇ।
ਹੂੰ, ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਉਹ ਫਿਰ ਨਾਗੇ ਸਾਧ ਨੂੰ ਪਹਿਲਾਂ ਪ੍ਰੇਰਿਆ ਉਹਨਾਂ ਨੂੰ ਵੀ ਭਾਈ ਤੁਸੀਂ ਛੱਡ ਦਿਓ, ਇੱਥੇ ਇੱਥੇ ਗੁਰਦੁਆਰਾ ਸਾਹਿਬ ਬਣਾਉਣਾ।
ਹੂੰ। ਹਾਂਜੀ।
ਚਲੋ ਜੋ ਨਾ ਪ੍ਰੇਰਨ ਤੇ ਉਹ ਠੀਕ ਹੋਈ, ਚਲੋ ਫਿਰ ਉਹਨਾਂ ਨੇ ਸਖਤੀ ਨਾਲ ਉਹਨਾਂ ਨੂੰ ਇੱਥੋਂ ਭਜਾਇਆ।
ਹੂੰ।
ਤੇ ਉਸ ਥਾਂ ਤੇ ਗੁਰੂ ਆਪਣੇ ਸਰਦਾਰ ਸੇਵਾ ਸਿੰਘ ਆਪ ਜੋ ਪਹਿਲਾ ਗੁਰਦੁਆਰਾ ਸਾਹਿਬ, ਹੁਣ ਤਾਂ ਉਹਦੀ ਬਿਲਡਿੰਗ ਨਵੀਂ ਬਣ ਗਈ, ਉਹ ਉਹਨਾਂ ਨੇ ਆਪਦੇ ਹੱਥੀਂ ਤਿਆਰ ਕਰਵਾਇਆ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ।
ਉਦੋਂ ਵੀ ਆਈ ਪੁਰਾਣਾ ਸੀ ਜਿਵੇਂ ਉਹ ਛੋਟੀਆਂ
ਠੀਕ ਹੈ। ਬਹੁਤ ਵੱਡੀ ਉਹ ਹੈ ਨਾ ਹਾਂ।
ਮਤਲਬ ਅੰਮ੍ਰਿਤ ਸੰਚਾਰ, ਅੰਮ੍ਰਿਤ ਉਹਨਾਂ ਆਪ ਤੋਂ ਛਕਿਆ ਹੋਇਆ ਸੀ, ਅੰਮ੍ਰਿਤ ਸੰਚਾਰ ਵੀ ਕਰਦੇ ਸੀ।
ਹਾਂਜੀ ਹਾਂਜੀ। ਹੂੰ, ਕਰਦੇ ਸੀ।
ਤੇ ਜਿਹੜੀ ਰਜਵਾੜਿਆਂ ਦੇ ਖਿਲਾਫ ਸਾਡੇ ਦੋਹਰੀ ਗੁਲਾਮੀ ਸੀ, ਇੱਕ ਸਾਡੇ ਅਸੀਂ ਅੰਗਰੇਜ਼ਾਂ ਦੇ ਖਿਲਾਫ ਸੀ, ਇੱਕ ਅਸੀਂ ਗਾਹਾਂ ਰਿਆਸਤਾਂ ਦੇ ਖਿਲਾਫ ਸੀ।
ਹਾਂਜੀ। ਹਾਂਜੀ। ਰਿਆਸਤਾਂ ਦੇ ਗੁਲਾਮ ਹੋਈ, ਹਾਂਜੀ।
ਦੋਹਰੀ ਗੁਲਾਮੀ ਨੂੰ ਤੋੜਨ ਵਾਸਤੇ ਉਹਨਾਂ ਨੇ ਦੇਖੋ ਸਾਰੀ ਉਮਰ, ਪਹਿਲਾਂ ਤਾਂ ਉਹਨਾਂ ਨੇ ਇੱਕ ਜਥੇਬੰਦੀ ਖੜੀ ਕੀਤੀ ਜਿਹਦਾ ਨਾਮ ਪਰਜਾ ਮੰਡਲ ਲਹਿਰ।
ਹੂੰ। ਹਾਂਜੀ। ਪਰਜਾ ਮੰਡਲ, ਹਾਂਜੀ।
ਪਰਜਾ ਮੰਡਲ ਲਹਿਰ ਦੇ ਉਹ ਬਾਨੀ ਪ੍ਰਧਾਨ ਸੀ ਸਰਦਾਰ ਸੇਵਾ ਸਿੰਘ।
ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਨੇ ਇਹ ਮਤਲਬ ਰਿਆਸਤਾਂ ਦੇ ਜ਼ੁਲਮਾਂ ਦੇ ਖਿਲਾਫ, ਅੰਗਰੇਜ਼ਾਂ ਦੇ ਜ਼ੁਲਮਾਂ ਦੇ ਖਿਲਾਫ ਲਗਾਤਾਰ ਸਾਰੀ ਉਮਰ ਜਦੋਜਹਿਦ ਕਰਦੇ ਰਹੇ।
ਹੂੰ। ਹਾਂਜੀ। ਬਿਲਕੁਲ ਜੀ, ਬਿਲਕੁਲ।
ਔਰ ਲੰਬਾ ਸਮਾਂ ਉਹਨਾਂ ਨੇ ਜੇਲ੍ਹਾਂ ਕੱਟੀਆਂ, ਲਾਹੌਰ ਜੇਲ੍ਹ 'ਚ ਵੀ ਉਹ ਲੰਬਾ ਸਮਾਂ ਰਹੇ।
ਠੀਕ ਹੈ ਜੀ, ਠੀਕ ਹੈ।
ਜਦੋਂ ਵੀ ਜਦੋਂ ਉਹਨਾਂ ਦੀ ਮਤਲਬ ਰਿਹਾ ਹੁੰਦੇ, ਉਸ ਤੋਂ ਥੋੜ੍ਹੇ ਟਾਈਮ ਬਾਅਦ ਕੋਈ ਨਾ ਕੋਈ ਹੋਰ ਮੁਕੱਦਮਾ ਪਾ ਕੇ ਉਹਨਾਂ ਨੂੰ ਫੇਰ ਅਰੈਸਟ ਕਰ ਲੈਣਾ, ਕਿਉਂਕਿ ਉਹਨਾਂ ਦੀਆਂ ਮਤਲਬ ਨਹਿਰੂ ਤੱਕ ਵੀ ਮੁਲਾਕਾਤਾਂ ਹੁੰਦੀਆਂ ਰਹੀਆਂ ਨੇ।
ਹਾਂਜੀ। ਫਿਰ ਉਹਨਾਂ ਨੂੰ ਜੇ ਜੇਲ੍ਹ 'ਚ ਕਰ ਦਿੰਦੇ, ਹਾਂਜੀ ਹਾਂ। ਹਾਂਜੀ। ਮੈਂ ਕਿਹਾ ਤੁਹਾਡੇ ਨਾਲ ਕਿੱਥੇ।
ਕੀ ਹੁੰਦਾ ਸੀ ਜਾਂ ਕੋਈ ਮੈਂਬਰ ਸ਼ਖਸ ਹੁੰਦਾ ਸੀ ਜਾਂ ਕੋਈ ਧਾਰਮਿਕ ਸ਼ਖਸੀਅਤ, ਕੋਈ ਸਮਾਜ ਸਮਾਜਿਕ ਸ਼ਖਸੀਅਤ, ਉਹ ਬੈਠ ਕੇ ਉਦੋਂ ਮਤਲਬ ਜਿਹੜੇ ਸੀ ਪਿੰਡ ਦੇ ਆਮ ਝਗੜਿਆਂ ਦੇ ਜਾਂ ਫੈਸਲੇ ਕਰਦੇ ਸੀ।
ਹਾਂਜੀ ਹਾਂਜੀ।
ਉਸ ਤੋਂ ਪਹਿਲਾਂ ਅੰਗਰੇਜ਼ਾਂ ਵੇਲੇ ਤਾਂ ਇੱਕ ਜਿਹੜਾ ਉਹ ਹੁੰਦਾ ਸੀ ਨੰਬਰਦਾਰ ਹੀ ਇੱਕ ਮੁਖੀ ਹੁੰਦਾ ਸੀ ਪਿੰਡ ਦਾ, ਠੀਕ ਹੈ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਉਦੋਂ ਪੰਚਾਇਤਾਂ ਨਹੀਂ ਸੀ, ਪੰਚਾਇਤਾਂ ਦਾ ਸੰਤਾਲੀ ਤੋਂ ਬਾਅਦ ਦੀ ਜਿਹੜੀ ਹੈ ਪੰਚਾਇਤੀ ਸਰਕਾਰ ਆਪਦੇ ਸਾਰੇ ਫੈਸਲੇ ਸੀ ਕਰਦੇ ਹੁੰਦੇ ਸੀ।
ਸਾਰੇ ਫੈਸਲੇ ਵਗੈਰਾ ਸੁਣਾਉਂਦੇ ਸੀਗੇ। ਠੀਕ ਹੈ ਜੀ, ਠੀਕ ਹੈ।
ਤੇ ਜਦੋਂ ਗ੍ਰਿਫਤਾਰੀ ਵੀ ਹੁੰਦੀ ਰਹੀ ਇੱਥੋਂ ਹੁੰਦੀ ਰਹੀ, ਉਦੋਂ ਇੱਥੋਂ ਹੁੰਦੀ ਰਹੀ।
ਓਕੇ ਜੀ, ਓਕੇ।
ਇਹ ਵੀ ਇਹ ਇਹ ਪਹਿਲਾ ਪਾਰਟ ਪਿਆ ਹੋਈ ਨੇ, ਆਹ ਪਾਰਟ ਪਿਆ, ਇਹ ਇਹ ਉਵੇਂ ਹੀ ਆਹ ਚੀਜ਼ ਜਿਹੜੀ ਆਹ ਚੀਜ਼ ਉਵੇਂ ਹੀ ਹੈ।
ਅੱਛਾ, ਇਹ ਸਾਰਾ ਉਵੇਂ ਹੀ ਪਿਆ ਜੀ ਇਹ?
ਇਹਦੇ ਚ ਵੀ ਆਈ ਬਾਹਰਲੀ ਆ ਕੁਛ ਉਹ ਤੱਕ ਹੈ, ਉਹ ਕੁਛ ਮਾੜੀ ਮੋਟੀ ਚ ਪਲਾਸਟਰ, ਜਿਵੇਂ ਉਹ ਪੂਰੀ ਹਵੇਲੀ ਉਹ ਵੱਖਰਾ, ਉਹ ਹੁਣ ਬਾਅਦ ਚ ਬਣ ਗਈ।
ਓਕੇ ਜੀ। ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੇ ਅਸਲ ਜਿਹੜਾ ਜਿਹੜਾ ਸੇਵਾ ਸਿੰਘ ਜਿੱਥੇ ਹੁਣ ਤੁਸੀਂ ਜਾ ਕੇ ਆਏ ਹੋ,
ਉਹ ਉੱਧਰ ਗੇਟ ਦੇ ਇੱਧਰ।
ਹਾਂਜੀ ਹਾਂਜੀ।
ਅਸਲ 'ਚ ਇਹ ਜਗ੍ਹਾ ਜਿਹਨਾਂ ਜਿਹੜਾ ਉਹਨਾਂ ਦਾ ਬਰਥ ਹੋਇਆ, ਠੀਕ ਹੈ, ਇਹਦੀ ਜਗ੍ਹਾ ਲਈ ਸਾਡੀ ਦੇਖੋ ਉਹਨਾਂ ਨੂੰ ਕੋਈ ਮਿਲ ਕੇ ਚੁਰਾਨਵੇਂ ਵਰਸ ਵਰਸ ਵਿੱਚ ਕਹੀ ਸੀ,
ਠੀਕ ਹੈ ਜੀ। ਠੀਕ ਹੈ ਜੀ।
ਐ ਤੇ ਹਾਂ ਤਿਰਾਨਵੇਂ ਆਊ ਤੇਰਾ
ਅੱਛਾ ਚੁਰਾਨਵੇਂ, ਇੰਨੇ ਸਾਲ ਹੋ ਗਏ। ਹਰ ਸਾਲ ਅਸੀਂ ਮੰਗ ਕਰਦੇ ਸੀ ਪੰਚਾਇਤ ਵੱਲੋਂ, ਜਿਹੜੀ ਪ੍ਰਬੰਧਕ ਕਮੇਟੀ ਅਰੇਂਜ ਕਰਦੀ ਹੈ ਸਾਰੇ ਪ੍ਰੋਗਰਾਮ ਨੂੰ, ਕਿ
ਵੀ ਉਹਦੀ ਰਿਪੇਅਰ ਹੋਈ।
ਠੀਕ ਹੈ ਜੀ, ਠੀਕ ਹੈ।
ਸੇਵਾ ਸਿੰਘ ਦੀ ਯਾਦਗਾਰ ਬਣਾਈ ਜਾਵੇ।
ਬਿਲਕੁਲ ਜੀ।
ਇਸ ਸਾਲ ਸਾਡੇ ਪਿੰਡ ਹਰਪਾਲ ਸਿੰਘ ਜੀ ਚੀਮਾ, ਜਿਹੜੇ ਕਿ ਵਿੱਤ ਮੰਤਰੀ ਪੰਜਾਬ ਸੀ, ਉਹ ਉੱਨੀ ਜਨਵਰੀ ਨੂੰ ਆਏ ਸੀ।
ਚੀਮਾ ਜੀ, ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਉੱਨੀ ਜਨਵਰੀ ਨੂੰ ਇਸ ਯਾਦਗਾਰ ਵਜੋਂ ਅਸੀਂ ਮੰਗ ਕੀਤੀ। ਮੈਂ ਹੀ ਮੰਗ ਪੱਤਰ ਪੜ੍ਹਦਾ ਮੈਂ ਮੈਂ ਪੜ੍ਹਦਾ ਕਿਉਂਕਿ ਮੈਂ ਆਮ ਆਦਮੀ ਪਾਰਟੀ ਦਾ ਮੁੱਖ ਆਮ ਆਦਮੀ ਪਾਰਟੀ ਦਾ ਇਕਾਈ ਠੀਕਰੀ ਵਾਲਾ, ਤੇ ਉਦੋਂ ਤਾਂ
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਠੀਕ।
ਹਾਂ, ਇੱਥੇ ਰੱਖ ਤੂੰ ਗਾਂ ਤਾਂ ਫਿਰ ਹੋਰ ਲੈ ਲਈ ਸੀ ਇਹਨਾਂ ਨੇ ਜਾਣੀ
ਅੱਛਾ ਜੀ।
ਪਹਿਲਾਂ
ਨਰਦੀ
ਠੀਕ ਠੀਕ ਹੈ ਜੀ।
ਮੇਰੇ ਇੱਥੋਂ ਤੱਕ ਆ ਗੇਟ ਸੀ ਇਸ ਤਰ੍ਹਾਂ
ਆ ਗਏ ਜੀ,
ਠੀਕ ਹੈ ਜੀ, ਠੀਕ ਹੈ, ਠੀਕ।
ਆਹ ਦੇਖੋ ਨਾ, ਆਹ ਚੀਜ਼ ਹੈ ਇਸ ਤਰ੍ਹਾਂ ਇਹ ਉਸ
ਅੱਛਾ, ਇਹ ਉਸ ਟਾਈਮ ਦੀ ਪਿਆ ਜੀ।
ਉਸ ਟਾਈਮ ਦੇ ਐਵੇਂ ਪਏ ਜੀ ਗੇਟ।
ਟਾਈਮ
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਆਹ ਦੇਖੋ ਜਿਵੇਂ ਆਹ ਚੀਜ਼ ਹੈ ਜੀ, ਆਹ ਇੱਧਰ
ਉਹਦੀ ਤਾਂ ਜੇ ਮਾੜੇ ਮੋਟੇ ਰਿਪੇਅਰ ਹੋ ਜਾਂਦੀ
ਹੂੰ।
ਜਿਵੇਂ ਇੱਥੇ ਬੰਦਾ ਬਹਿ ਜਾਂਦਾ ਹੈ।
ਇੱਥੇ ਬਹਿ ਜਾਂਦੇ ਸੀ
ਹਾਂਜੀ, ਹਾਂ, ਅੱਛਾ ਜੀ, ਅੱਛਾ।
ਐਸਾ ਗੱਲ ਤੋਂ
ਇੱਥੇ ਖੜ ਕੇ।
ਬਿਲਕੁਲ ਬਿਲਕੁਲ।
ਆ ਜਾ ਇੱਥੇ ਬਹਿ ਕੇ।
ਪੁਰਾਣਾ ਤੁਸੀਂ ਪੁਰਾਣਾ ਦਰਵਾਜ਼ੇ ਵੀ ਦੇਖੋਗੇ ਉਦੋਂ ਵੀ ਇਸ ਤਰ੍ਹਾਂ ਹੁੰਦੀ ਹੈ ਸੀਗਾ,
ਹੂੰ।
ਹਾਂ,
ਬਣਾਏ ਹੁੰਦੇ ਸੀਗੇ।
ਥੜੀ ਕਹਿੰਦੇ ਥੜੀ ਹੈ।
ਆ ਗਿਆ ਪਿੱਤਲ ਦੇ ਜੀ ਸਾਰੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਜਦੋਂ ਮਾੜਾ ਜਿਹਾ ਇਹਨੂੰ ਸਾਫ਼ ਕਰ ਲਓ ਚੌਂਕ ਦੇ ਬਹੁਤ।
ਹਾਂਜੀ ਹਾਂਜੀ, ਹਾਂ, ਨਹੀਂ ਵਧੀਆ ਹੈ ਤਾਂ।
ਤੁਸੀਂ ਨੇ ਕੋਈ ਚੁਗਾਠ ਨਹੀਂ ਦੇਖੀ ਅੰਦਰ, ਉਹ ਚੁਗਾਠ ਉਸ ਸਮੇਂ ਦੀ ਆ, ਉਹ ਲੱਕੜ ਦੀ।
ਨਾ। ਉਹ ਜਿਹੜੀ, ਹਾਂਜੀ ਹਾਂਜੀ ਹਾਂ, ਡਿਗਰੀ ਹੈ ਜੀ ਇਹ ਤਾਂ।
ਹਾਂ, ਉਹ ਹਾਂ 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 ਉਹ
ਹਾਂ ਹਾਂ, ਹਾਂਜੀ, ਉਹ ਸੀ ਦੇ ਦੇ ਦੇਖਿਆ ਜੀ, ਦੇਖਿਆ ਜੀ।
ਹਾਂ,
ਅੱਛਾ, ਉਸ ਟਾਈਮ ਦੀ ਸੀਗਾ, ਠੀਕ। ਠੀਕ ਹੈ ਜੀ, ਠੀਕ ਹੈ। ਆ ਆ ਜਾਓ ਬਾਈ, ਉਹ ਦੇਖ ਲੈਂਦੇ ਹਾਂ ਉੱਧਰ। ਬਹੁਤ ਮਿਹਰਬਾਨੀ ਤੁਹਾਡੀ, ਹੈ ਨਾ, ਤੁਸੀਂ ਟਾਈਮ ਕੱਢਿਆ।
ਨਹੀਂ ਕੋਈ ਮਿਹਰਬਾਨੀ, ਸਾਡਾ ਫਰਜ਼ ਬਣਦਾ।
ਹਾਂਜੀ ਹਾਂਜੀ ਹਾਂ।
ਸਾਨੂੰ ਤਾਂ ਸਾਨੂੰ ਤਾਂ ਸਾਨੂੰ ਇਸ ਗੱਲ ਦਾ ਮਾਣ ਹੈ ਵੀ ਸਾਡੇ ਪਿੰਡ ਕਿੱਡੇ ਮਹਾਨ ਯੋਧੇ ਹੋਏ ਨੇ।
ਬਿਲਕੁਲ ਜੀ, ਬਿਲਕੁਲ।
ਤੁਸੀਂ ਦੇਖੋ ਉਹ ਇੱਕ ਹਰੀਸ਼ ਪਰਿਵਾਰ ਚੋਂ ਪੈਦਾ ਤੇ ਵੀਡੀਓ ਬੀਡੀਪੀਓ ਬਰਨਾਲਾ ਨੂੰ ਯਾਦਗਾਰ ਵਾਸਤੇ ਇਹਨਾਂ ਨੂੰ ਵੀਹ ਲੱਖ ਰੁਪਏ ਪੜਦਾ, ਤੇ ਹੁਣ ਇਹਦੀ ਯਾਦਗਾਰ ਬਣਨੀ ਸ਼ੁਰੂ ਹੋਈ ਵੀ ਹੈ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਹੁਣ ਅਸੀਂ ਇੰਨਾ ਕੁ ਥੱਲੇ ਹੋ ਗਿਆ ਉਹ ਉਦੋਂ ਫਾਊਂਡੇਸ਼ਨ ਹੋ ਗਈ ਨਾ, ਉਸ ਤੋਂ ਬਾਅਦ ਹੁਣ ਇਹਦੇ ਤੇ ਭਰਤ ਪਾਉਣਾ ਕੱਲ੍ਹ ਜਾਂ ਪਰਸੋਂ ਸ਼ੁਰੂ ਕਰਨਾ।
ਹਾਂਜੀ। ਹੂੰ ਹੂੰ। ਠੀਕ ਹੈ ਜੀ।
ਬਸ ਅਸੀਂ ਕੋਸ਼ਿਸ਼ ਕਰਾਂਗੇ ਵੀਹ ਤਰੀਕ ਤੱਕ, ਵੀਹ ਜਨਵਰੀ ਤੱਕ ਘੱਟੋ ਘੱਟ ਇਹਦੀ ਇੱਕ ਪੂਰੀ ਛੱਤ ਜਿਹੜੀ ਇੱਕ ਹੈ ਇਹ ਪਈ,
ਹਾਂਜੀ। ਠੀਕ ਹੈ ਜੀ। ਓਕੇ ਜੀ, ਓਕੇ, ਹਾਂ, ਇਹ ਤਾਂ ਬਹੁਤ ਘੈਂਟ।
ਕਿਉਂਕਿ ਉਹਨਾਂ ਵੱਲੋਂ ਇਹ ਹੈਗਾ ਵੀ ਤੁਸੀਂ ਵੀਹ ਲੱਖ ਰੁਪਏ ਖਰਚ ਕਰੋ, ਅਸੀਂ ਵੀਹ ਲੱਖ, ਚਾਲੀ ਲੱਖ, ਸੱਠ ਲੱਖ, ਚਾਹੇ ਕਿੰਨਾ ਵੀ ਲੱਗ ਵੀ ਤੁਸੀਂ ਯਾਦਗਾਰ ਇਹਦੀ ਬਣਾਓ, ਕਿਉਂਕਿ ਇਹਦੇ ਵਿੱਚ ਇੱਕ ਯਾਦਗਾਰ ਇੱਕ ਇਸ ਤਰ੍ਹਾਂ ਕਿ ਮਿਊਜ਼ੀਅਮ ਬਣ ਜਾਊਗਾ, ਇਹਦੇ ਵਿੱਚ ਇੱਕ ਲਾਇਬ੍ਰੇਰੀ ਵੀ ਹੋਊਗੀ, ਠੀਕ ਹੈ।
ਹਾਂਜੀ। ਬਿਲਕੁਲ ਜੀ, ਬਿਲਕੁਲ, ਹਾਂ। ਹਾਂਜੀ। ਹਾਂਜੀ ਹਾਂਜੀ।
ਇਹਦੇ ਵਿੱਚ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਜੋ ਵੀ ਉਹਨਾਂ ਦੇ ਪੁਰਾਤਨ ਕੋਈ ਵਸਤਾਂ ਪਈਆਂ ਨੇ, ਜਾਂ ਉਹਨਾਂ ਦੀ ਕੋਈ ਹੱਥ ਲਿਖਤਾ, ਜਾਂ ਕੋਈ ਖਰੜੇ ਨੇ, ਜਾਂ ਉਸ ਵੱਲ ਜਦੋਂ ਪਰਜਾ ਮੰਡਲ ਲਹਿਰ ਦੇ ਮੋਢੀ ਹੋਣ ਕਰਕੇ ਜੋ ਜੋ ਵੀ ਉਹ ਕਿਤੋਂ ਪ੍ਰਾਪਤ ਹੋਊਗਾ, ਚਾਹੇ ਉਹ ਪਟਿਆਲੇ ਤੋਂ ਪ੍ਰਾਪਤ ਹੋਵੇ, ਚਾਹੇ ਲਾਹੌਰ ਤੋਂ ਪ੍ਰਾਪਤ ਹੋਵੇ, ਕਿਉਂਕਿ ਲਾਹੌਰ ਉਦੋਂ ਰਾਜਧਾਨੀ ਲਾਹੌਰ ਸੀ ਨਾ, ਤੇ ਜਾਂ ਪਰਜਾ ਮੰਡਲ ਲਹਿਰ ਜਿੰਨੇ ਵੀ ਆਗੂ ਹੋਰ ਹੈਗੇ ਆ ਜਾਂ ਉਹਨਾਂ ਦੀ ਵਾਰਸ ਜਿਉਂਦੇ ਆ, ਉਹਨਾਂ ਤੋਂ ਜੋ ਵੀ ਉਹਨਾਂ ਨਾਲ ਸੰਬੰਧਿਤ ਕੋਈ ਵਸਤਾਂ ਅਹ ਪ੍ਰਾਪਤ ਹੋਣਗੀਆਂ, ਉਹ ਫਿਰ ਇਸ ਮਿਊਜ਼ੀਅਮ ਵਿੱਚ ਰੱਖੇ ਜਾਣਗੇ ਤਾਂ ਕਿ ਆਉਣ ਵਾਲੇ ਪੀੜ੍ਹੀਆਂ ਨੂੰ ਵੀ ਸੁਨੇਹ ਸੁਨੇਹਾ ਜਾ ਸਕੇ ਵੀ ਜਿਨ੍ਹਾਂ ਬਜ਼ੁਰਗਾਂ ਨੇ ਸਾਡੇ ਰਹਿ
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਹੂੰ। ਹਾਂਜੀ। ਠੀਕ ਹੈ ਜੀ। ਬਿਲਕੁਲ ਜੀ। ਬਿਲਕੁਲ, ਹਾਂਜੀ ਹਾਂਜੀ ਹਾਂਜੀ। ਬਾਅਦ 'ਚ। ਹਾਂ, ਅੱਛਾ, ਵੀ ਇਹ ਮਤਲਬ ਹੁਣ ਕਿੱਧਰ ਗਏ ਜੀ ਫਿਰ ਬਾਅਦ ਚੋਂ?
ਹੁਣ ਤਾਂ ਉਹ ਮਰ ਗਿਆ ਸੀ ਕੀ ਤਾਂ ਮੁੰਡੇ ਮੁੰਡੇ ਇੱਕ ਬਾਹਰ ਆ
ਅੱਛਾ, ਠੀਕ ਹੈ ਜੀ।
ਅਸਲ 'ਚ ਆਇਆ ਜੀ ਗੱਲ, ਅਸਲ 'ਚ ਇਹ
ਅਮਰੀਕਾ ਚ
ਅੱਛਾ ਜੀ।
ਜੀ, ਅਸਲ 'ਚ ਉਸ ਤੋਂ ਬਾਅਦ ਉਹਨਾਂ ਨੇ ਇੱਕ ਤਰ੍ਹਾਂ ਦੀ ਪਰਚੇਜ ਕਰ ਲਈ ਸੀ।
ਉਹਦਾ ਜ਼ਮੀਨ ਜੱਪਾ ਹੈਗੀ ਆ ਤੇ ਦੋ ਕਿੱਲੇ।
ਠੀਕ ਹੈ ਜੀ, ਠੀਕ ਹੈ।
ਇਸੇ ਕਰਕੇ ਫਿਰ ਨਾ ਇਹਨਾਂ ਨੇ ਉਹ ਅਹ, ਆਹ ਲਿਖਤਾ ਹਵੇਲੀ ਸਾਹਿਬ ਨੇ ਪਰਚੇਜ ਤੋਂ ਬਾਅਦ
ਹੂੰ।
ਬਸ, ਕਿਉਂਕਿ ਇਹ ਵੀ ਪਰਿਵਾਰ ਉਹਨਾਂ ਪਰਿਵਾਰਾਂ ਚੋਂ ਹੀ ਨਾ
ਠੀਕ ਹੈ ਜੀ।
ਉਹਨਾਂ ਚ ਵੀ ਸੀਗਾ ਜੀ ਬੱਚੇ।
ਬਠਿੰਡੇ ਸਭ ਕਰਦੇ ਸੀਗੇ।
ਠੀਕ ਹੈ ਜੀ, ਠੀਕ ਹੈ।
ਹੁਣ ਫਿਰ ਹੁਣ ਉਹ ਵੀ ਨਹੀਂ ਰਹਿੰਦੇ ਇੱਥੇ ਜੀ, ਉਹ ਅਮਰੀਕਾ ਰਹਿੰਦਾ ਹੈ।
ਅੱਛਾ ਜੀ, ਅੱਛਾ, ਹਾਂ, ਗਾਹਾਂ ਦੀ ਗਾਹਾਂ ਫਿਰ ਜਵਾਕ ਬਾ- ਬਾਰੇ ਵਗ ਜਾਂਦੇ ਨੇ ਜੀ, ਹਾਂ।
ਗਾਹਾਂ ਬਾਹਰ ਬਾਹਰ।
ਠੀਕ ਹੈ ਜੀ ਬਾਬਾ ਜੀ, ਬਹੁਤ ਮਿਹਰਬਾਨੀ ਤੁਹਾਡੀ।
ਨਹੀਂ, ਕੋਈ ਮਿਹਰਬਾਨੀ ਗੱਲ ਨਹੀਂ, ਹੋਰ ਤੁਸੀਂ।
ਹਾਂਜੀ, ਹੁਣ ਅਸੀਂ ਬਸ ਉਧਰ ਦੀ
ਕਰ ਲਈ। ਹੂੰ ਹੂੰ ਹੂੰ।
ਹਵੇਲੀ ਤੋਂ ਬਾਹਰੇ ਆ ਗਏ ਆਪਾਂ ਦੋਸਤੋ। ਉਹ ਆਪਾਂ ਨੂੰ ਸਾਰੀ ਜਾਣਕਾਰੀ ਉਹਨਾਂ ਨੇ ਦੇਤੀ, ਹਵੇਲੀ ਦਿਖਾਤੀ ਤੇ ਇਹ ਗੁਰਦੁਆਰਾ ਸਾਹਿਬ ਹੈਗਾ। ਇਹ ਵੀ ਸੇਵਾ ਸਿੰਘ ਠੀਕਰੀ ਵਾਲਾ ਦੀ ਯਾਦਗਾਰ 'ਚ ਹੀ ਹੈਗਾ ਤੇ ਬਹੁਤ ਵਧੀਆ ਹੈਗਾ।
ਇੱਥੇ ਨਾ ਖੜਾ ਕੇ ਰੱਖੀ ਵੀਹ ਕੁ ਸਕਿੰਟ, ਵੀਹ ਤੀਹ ਸਕਿੰਟ ਅਗਲਾ ਪੜ੍ਹ ਸਕੇ।
ਹਾਂ ਹਾਂ ਹਾਂ।
ਭਾਈ ਜੈਤਾ ਜੀ ਦੀ ਫੋਟੋ ਵੀ ਹੈ।
ਅੱਛਾ।
ਤੇ ਇਹ ਇੱਕ ਜਿਹੜੀ ਉਰੇ ਅਸੀਂ ਬਚਿੱਤਰ ਚੀਜ਼ ਦੇਖੀ, ਗੁਰਦੁਆਰਾ ਸਾਹਿਬ ਦੀ ਜਿਹੜੀ ਕੰਧ ਹੈ ਨਾ ਬਾਹਰੇ, ਉਹਦੇ ਉੱਪਰ ਸਾਰੀਆਂ ਇਤਿਹਾਸਕ ਤਸਵੀਰਾਂ ਲਗਾਈਆਂ ਹੋਈਆਂ ਨੇਗੀਆਂ। ਬਹੁਤ ਵਧੀਆ, ਨਾਲ ਇਤਿਹਾਸ ਲਿਖਿਆ ਵੀ ਹੋਇਆ ਹੈਗਾ। ਇਹ ਪਹਿਲੀ ਵਾਰੀ ਅਸੀਂ ਕਿਸੇ ਗੁਰਦੁਆਰਾ ਸਾਹਿਬ ਦੇ ਬਾਹਰਲੀ ਕੰਧ ਉੱਪਰ ਦੇਖਿਆ, ਜਿਵੇਂ ਸਰਕਾਰੀ ਸਕੂਲਾਂ ਦੇ ਨਾ ਜਾਂ ਸਕੂਲਾਂ ਦੇ ਬਾਹਰਲੀ ਸਾਈਡ ਤਸਵੀਰਾਂ ਬਣਾਈਆਂ ਹੁੰਦੀਆਂ ਨੇਗੀਆਂ ਪੇਂਟਰਾਂ ਵੱਲੋਂ, ਉਸ ਤਰ੍ਹਾਂ ਬਣਾਇਆ ਗਿਆ ਇਹ। ਬਹੁਤ ਸੋਹਣਾ ਲੱਗਿਆ ਸਾਨੂੰ ਦ੍ਰਿਸ਼। ਨਾਲੇ ਇੱਥੇ ਲਿਖਿਆ ਵੀ ਹੋਇਆ ਸੀਗਾ ਵੀ ਇਹਦੇ ਮੂਹਰੇ ਕਿਸੇ ਨੇ ਵੀ ਕਾਰ ਪਾਰਕਿੰਗ ਨਹੀਂ ਕਰਨੀ, ਤਾਂ ਕਿ ਲੰਘਦਾ ਆਉਂਦਾ ਬੰਦਾ ਸਾਰੇ ਇਤਿਹਾਸ ਨੂੰ ਪੜ੍ਹ ਸਕੇ ਤੇ ਸਿੱਖ ਇਤਿਹਾਸ ਨਾਲ ਜੁੜ ਸਕੇ।